ਮਹਾਰਾਜ ਕਹਿੰਦੇ ਸਮਾਂ ਲੰਘਦਾ ਜਾ ਰਿਹਾ ਹੈ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਔਧ ਘਟੈ ਤਨ ਛੀਜੈ। ਉਹ ਭਾਈ ਇਹਦਾ ਫਿਕਰ ਕਰ ਦੇਹ ਦਾ, ਆ ਦੇਹ ਦਾ ਫਿਕਰ ਕਰਿਆ ਕਰ, ਦੇਹ ਦਾ ਵੀ ਤੇਰਾ ਸਮਾਂ ਲੰਘਦਾ ਜਾਂਦਾ, ਪਰ ਇਹਨੂੰ ਫਿਕਰ ਕੋਈ ਨਹੀਂ ਇਹਨੂੰ। ਬਾਣੀ ਕਹਿੰਦੀ ਹੈ ਨਾ, ਛਿਨ ਛਿਨ ਔਧ ਵਿਹਾਤ ਹੈ, ਫੂਟੇ ਘਟ ਜਿਉ ਇਹ ਉਮਰ ਤਾਂ ਲੰਘਦੀ ਜਾ ਰਹੀ ਹੈ, ਪਰ ਆਪਾਂ ਨੂੰ ਕਦੇ ਫਿਕਰ ਲੱਗਿਆ ਵੀ ਮੇਰੀ ਉਮਰ ਲੰਘ ਗਈ ਤੇ ਮੈਂ ਜਿਹੜਾ ਕਾਰਜ ਕਰਨਾ ਆ ਕੀਤਾ ਹੀ ਕੋਈ ਨਹੀਂ।
ਪਾਣੀ।
ਯਾਦ ਰੱਖਿਓ, ਆ ਮਾਇਆ ਮੋਇਆ ਨੇ ਕੰਮ ਨਹੀਂ ਆਉਣਾ ਆਪਣੇ, ਨਾ ਜ਼ਮੀਨਾਂ ਜਾਇਦਾਦਾਂ, ਨਾ ਤੇਰੇ ਅਹੁਦੇ ਕਿਤੇ ਕੰਮ ਆਉਣ। ਵੀ ਤੂੰ ਕਿਤੇ ਬਾਹਲਾ ਵੱਡਾ ਅਹੁਦਾ ਹੈ ਤੇ ਤੈਨੂੰ ਉਹ ਧਰਮ ਰਾਜਾ ਸਪੈਸ਼ਲ ਕੁਰਸੀ ਕਿਸੇ ਨੂੰ ਨਹੀਂ ਦਿੰਦਾ ਉਹ। ਕਿੰਨਾ ਹੀ ਕੋਈ ਅਮੀਰ ਹੋਵੇ ਵੀ ਮੇਰੇ ਕੋਲ ਤਾਂ ਜ਼ਮੀਨ ਸਾਰੇ ਪਿੰਡ ਨਾਲੋਂ ਜ਼ਿਆਦਾ, ਕਿ ਕੀ ਪਤਾ ਮੇਰੀ ਕੁਰਸੀ ਵੱਖਰੀ ਲੱਗੀ ਨਹੀਂ ਲੱਗਦੀ ਉੱਥੇ। ਬਾਣੀ ਕਹਿੰਦੀ ਉੱਥੇ ਕੀ ਹੋਣਾ ਹੈ? ਮਹਾਰਾਜ ਕਹਿੰਦੇ ਉੱਥੇ ਸੱਚੋ ਹੀ ਸੱਚ ਨਿਬੜੈ, ਚੁਨ ਵੱਖ ਕੱਢੇ ਜਜਮਾਲਿਆ, ਤੇਰੇ ਨਾਏ ਰਤੇ ਸੇ ਜਿਨ ਗਏ।
ਨਿਬੜੈ। ਜਜਮਾਲਿਆ।
ਉੱਥੇ ਸੱਚ ਦਾ ਨਿਬੇੜਾ ਹੈ, ਉੱਥੇ ਸੱਚੋ ਹੀ ਸੱਚ ਨਿਬੜੈ, ਸੱਚ ਨਿਬੜਦਾ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਨ ਵੱਖ ਕੱਢੈ ਜਜਮਾਲਿਆ। ਇੱਕ ਉਹ ਨੇ ਜਿਨ੍ਹਾਂ ਨੂੰ ਜ਼ਿੰਦਗੀ ਮਿਲੀ, ਰੱਬ ਦੇ ਗੁਣ ਨਹੀਂ ਗਾਏ। ਆਪਾਂ ਵਿਚਾਰ ਕਰ ਰਹੇ ਸੀ ਨਾ, ਗੁਣ ਗੋਬਿੰਦ ਗਾਇਓ ਨਹੀਂ, ਰੱਬ ਦੇ ਗੁਣ ਹੀ ਨਹੀਂ ਗਾਏ ਤੂੰ ਤਾਂ ਭਾਈ। ਜਿਨ੍ਹਾਂ ਨੇ ਵਾਹਿਗੁਰੂ ਦੇ ਗੁਣ ਨਹੀਂ ਗਾਏ, ਉਹਦੀ ਸਿਫਤ ਨਹੀਂ ਕੀਤੀ, ਉਹਦੇ ਨਾਮ ਨੂੰ ਨਹੀਂ ਜਪਿਆ, ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਆ, ਮਹਾਰਾਜ ਕਹਿੰਦੇ ਨੇ ਉੱਥੇ ਸੱਚੋ ਹੀ ਸੱਚ ਨਿਬੜੈ, ਚੁਨ ਵੱਖ ਕੱਢੈ ਜਜਮਾਲਿਆ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ। ਕਹਿੰਦੇ ਜਿਨ੍ਹਾਂ ਨੇ ਗੁਣ ਨਹੀਂ ਗਾਏ ਉਹ ਹਾਰ ਗਏ, ਦੁਨੀਆ ਤੋਂ ਹਾਰ ਗਏ। ਤੇ ਜਿਨ੍ਹਾਂ ਨੇ ਗੁਣ ਗਾਏ, ਜਿਹੜੇ ਤੇਰੇ ਨਾਮ ਦੇ ਵਿੱਚ ਵਾਹਿਗੁਰੂ ਰੰਗੇ ਗਏ, ਰੰਗੇ ਕਿਤੇ ਰੰਗ ਚੜ੍ਹ ਜੇ ਰੱਬ ਦੇ ਨਾਮ ਦਾ। ਦੁਨੀਆ ਦਾ ਰੰਗ ਤਾਂ ਬਥੇਰਾ, ਨਾਮ ਦਾ ਰੰਗ ਕਰਮਾਂ ਵਾਲਿਆਂ ਨੂੰ, ਭਾਗਾਂ ਵਾਲਿਆਂ ਨੂੰ ਲੱਗਦਾ ਹੈ। ਜਿਹਨੂੰ ਲੱਗ ਜਾਂਦਾ ਗੁਰਮੁਖੋ, ਉਹ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ, ਖਾਂਦਿਆਂ, ਪੀਂਦਿਆਂ ਕਦੇ ਉਹਨੂੰ ਭੁੱਲਦਾ ਨਹੀਂ। ਆਖੋ ਸਤਨਾਮ ਕਦੇ ਨਹੀਂ ਉਹਨੂੰ ਭੁੱਲਦਾ ਉਹ ਜਿਹਨੂੰ ਰੰਗ ਲੱਗ ਜਾਂਦਾ।
ਸ੍ਰੀ ਵਾਹਿਗੁਰੂ ਜੀ।
ਤੇਰੇ ਨਾਏ ਰਤੇ, ਜਿਹੜੇ ਤੇਰੇ ਨਾਮ ਦੇ ਵਿੱਚ ਵਾਹਿਗੁਰੂ ਰੰਗੇ ਗਏ, ਤੇਰੇ ਨਾਏ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਵੈ ਧਰਮ ਬਹਾਲਿਆ। ਮਹਾਰਾਜ ਕਹਿੰਦੇ ਬਿਠਾ ਕੇ ਹਿਸਾਬ ਕਿਤਾਬ ਕਰਨਾ ਉਹਨੇ ਧਰਮ ਰਾਜੇ ਨੇ। ਐ ਥੋੜਾ ਕੱਚਾ ਕੰਮ ਉਹਦਾ ਕਿਤੇ ਵੀ ਐਂ ਹੀ ਤੁਰ ਜਾਣਾ ਕੰਮ ਨਹੀਂ। ਬਾਣੀ ਕਹਿੰਦੀ ਬਹਿ ਕੇ ਸਮਝਾਉਣਾ ਉਹਨੇ ਵੀ ਆ ਜਾ ਹਿਸਾਬ ਕਿਤਾਬ ਕਰ, ਫੇਰ ਤੇਰਾ ਗਾਂਹ ਛੁਟਕਾਰਾ ਹੋਣਾ। ਇਹ ਜ਼ਿੰਦਗੀ ਆਪਣੀ ਨਹੀਂ, ਇਹ ਸਾਨੂੰ ਕਿਸੇ ਨੇ ਦਿੱਤੀ ਹੋਈ ਹੈ।
ਆ ਜ਼ਿੰਦਗੀ ਸਾਡੀ ਨਹੀਂ। ਜੇ ਸਾਡੀ ਜ਼ਿੰਦਗੀ ਹੋਵੇ ਤੇ ਕੌਣ ਜਾਂਦਾ ਦੱਸੋ ਬਈ ਇਸ ਦੁਨੀਆ ਤੋਂ? ਚੱਲ ਜੂ ਕੋਈ? ਸਤਿਗੁਰੂ ਕਹਿੰਦੇ ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ। ਉਦਾਹਰਨ ਬਾਣੀ ਨੇ ਉਦਾਹਰਨ ਦੇਖੋ ਕਿਹੋ ਜਿਹਾ ਦੇ ਕਰਕੇ ਸਮਝਾਇਆ ਹੈ। ਧੰਨ ਬਾਬਾ ਫਰੀਦ ਸਾਹਿਬ ਕਹਿੰਦੇ ਜਿੱਦਾਂ ਬਾਗ ਦੇ ਵਿੱਚ ਪੰਛੀ ਆਉਂਦੇ ਆ ਨਾ, ਤੇ ਪੰਛੀਆਂ ਦਾ ਜਾਣ ਨੂੰ ਜੀ ਨਹੀਂ ਕਰਦਾ ਉੱਥੋਂ। ਬਾਗ ਇੱਕ ਐਸਾ ਸੁਹਾਵਾ ਬਾਗ ਹੈ, ਉਥੋਂ ਪੰਛੀ ਹਿਲਦੇ ਕਿਤੇ? ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦਾ ਖਾਣ ਨੂੰ ਮਿਲਦਾ, ਵਧੀਆ ਛਾਂ, ਵਧੀਆ ਹਵਾ ਜਿਹੜੀ ਹੈ, ਉਹਦਾ ਤਾਂ ਉਦਾਹਰਨ ਦਿੱਤਾ ਹੈ। ਸਤਿਗੁਰੂ ਕਹਿੰਦੇ ਆ ਦੁਨੀਆ ਕੀ, ਇਹ ਵੀ ਇੱਕ ਬਾਗ ਹੈ। ਬੜਾ ਸੋਹਣਾ ਰੱਬ ਨੇ ਬਾਗ ਲਾਇਆ, ਇਹਦੇ 'ਚ ਬੜੇ ਤਰ੍ਹਾਂ ਦੇ ਬੂਟੇ ਆ, ਕੋਈ ਫਲਦਾਰ ਹੈ, ਕੋਈ ਫਲਦਾਰ ਹੈ, ਕੋਈ ਛਾਂਦਾਰ ਹੈ, ਕੋਈ ਹਵਾਦਾਰ ਹੈ, ਕਈ ਕੰਡਿਆਂ ਵਾਲੇ ਵੀ ਆ। ਆ ਦੁਨੀਆ 'ਚ ਆਪਾਂ ਵਿਚਰਦੇ ਆ ਨਾ, ਕਈ ਤਾਂ ਸਾਨੂੰ ਬੜੇ ਮਿੱਠੇ ਬੋਲਣਗੇ, ਬੜੇ ਪ੍ਰੇਮ ਨਾਲ ਜਦ ਮਿਲਦਾ ਬੰਦਾ ਐਂ ਲੱਗਦਾ ਵੀ ਆਪਾਂ ਪਤਾ ਹੀ ਨਹੀਂ ਯਾਰ ਇਹਨੂੰ ਕਦੋਂ ਕਦੇ ਜਾਣਦੇ ਆ। ਉਹ ਮਿੱਠੇ ਬੂਟੇ ਵੀ ਰੱਬ ਨੇ ਲਾਏ ਆ। ਤੇ ਕਈ ਕੜੱਤਣ ਭਰੀ ਹੋਈ ਤੁਸੀਂ ਕਿਤੇ ਬੁਲਾ ਲਓ, ਸਿੱਧੇ ਮੂੰਹ ਗੱਲ ਹੀ ਨਹੀਂ ਕਰਦੇ ਹੋ। ਆਪਾਂ ਦੁਨੀਆ 'ਚ ਹੀ ਰਹਿੰਦੇ ਆ, ਦੇਖਦੇ ਹੀ ਆਪਾਂ। ਆਪਾਂ ਕਹਿੰਦੇ ਇਹਨੂੰ ਬੁਲਾਉਣੋਂ ਹੀ ਛੱਡੋ ਯਾਰ, ਇਹ ਤਾਂ ਜਦੋਂ ਬੁਲਾਉਂਦੇ ਤਾਂ ਗਲਤੀ ਬੋਲਦਾ। ਆਹ ਦੁਨੀਆ ਇੱਕ ਬੜਾ ਸੁਹਾਵਾ ਬਾਗ, ਬੜਾ ਸੋਹਣਾ, ਇਹਦੇ 'ਚ ਬੜੇ ਤਰ੍ਹਾਂ ਦੇ ਆਪਣੇ ਵਰਗੇ ਫਲ ਬੂਟੇ ਲਾਏ ਨੇ ਵਾਹਿਗੁਰੂ ਨੇ। ਮਹਾਰਾਜ ਕਹਿੰਦੇ ਇਹਦੇ 'ਚ ਜੀਵ ਆਤਮਾ ਆਈ ਹੈ, ਇੱਕ ਜੀਵ ਆਤਮਾ ਆਈ ਹੈ ਸਾਡੇ ਵਰਗੀ। ਮਹਾਰਾਜ ਕਹਿੰਦੇ ਇੱਕ ਦਿਨ ਛੱਡ ਕੇ ਸਭ ਕੁਝ ਬਾਗ ਤੁਰ ਜਾਣਾ ਇਹਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਦੁਨੀ ਸੁਹਾਵਾ ਬਾਗ, ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ। ਧੰਨ ਬਾਬਾ ਫਰੀਦ ਸਾਹਿਬ ਕਹਿੰਦੇ ਆ, ਕਹਿੰਦੇ ਜਿਵੇਂ ਪੰਛੀ ਉਹ ਬਾਗ ਚ ਆਉਂਦਾ ਹੈ, ਆਈ ਮਹਾਰਾਜ ਕਹਿੰਦੇ ਬੰਦਿਆ ਤੂੰ ਆ ਸੰਸਾਰ ਰੂਪੀ ਬਾਗ ਦੇ ਵਿੱਚ ਆਇਆ, ਤੂੰ ਵੀ ਇੱਕ ਪੰਛੀ ਆ, ਆਪਾਂ ਵੀ ਇੱਕ ਪੰਛੀ ਰੂਪੀ ਆ ਪਿਆਰਿਓ। ਆਪਾਂ ਵੀ ਇੱਥੇ ਨਹੀਂ ਰਹਿਣਾ, ਆਪਾਂ ਵੀ ਉੱਡ ਜਾਣਾ ਇੱਥੋਂ ਸਭ ਕੁਝ ਛੱਡ ਕੇ। ਉਹ ਪੰਛੀ ਵੀ ਨਹੀਂ ਰਹਿੰਦੇ ਤੇ ਰਹਿਣਾ ਆਪਾਂ ਵੀ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਫਰੀਦਾ ਪੰਖ ਪਰੌਣੀ ਦੁਨੀ ਸੁਹਾਵਾ ਬਾਗ। ਕਹਿੰਦੇ ਦੁਨੀਆ ਬੜਾ ਸੁਹਾਵਾ ਬਾਗ ਹੈ। ਰਾਤ ਕੱਟਣ ਆਏ ਆ, ਜ਼ਿੰਦਗੀ ਰੂਪੀ ਰਾਤ। ਇੱਕ ਤਾਂ ਰਾਤ ਹੁੰਦੀ ਹੈ ਜਿਹੜੀ ਆ ਦਿਨ ਜਾਣ ਤੋਂ ਬਾਅਦ ਰਾਤ ਆਉਂਦੀ ਹੈ, ਇੱਕ ਤਾਂ ਉਹ ਰਾਤ ਹੈ। ਇੱਕ ਬਾਣੀ ਕਹਿੰਦੀ ਆ ਜੀਵਨ ਰੂਪੀ ਰਾਤ ਹੈ। ਜੈਸਾ ਸੁਪਨਾ ਰਹਿਣ ਕਾ ਤੈਸਾ ਸੰਸਾਰ। ਜਿਵੇਂ ਰਾਤ ਦਾ ਸੁਪਨਾ ਹੈ ਉਵੇਂ ਆ ਸੰਸਾਰ ਹੈ।
ਇੱਕ ਸਤਿਗੁਰੂ ਕਹਿੰਦੇ ਆ ਸੰਸਾਰ ਹੈ, ਇਹ ਵੀ ਸੁਪਨੇ ਦੀ ਨਿਆਈ ਹੈ, ਸੁਪਨੇ ਦੀ ਨਿਆਈ। ਤੇ ਮਹਾਰਾਜ ਕਹਿੰਦੇ ਜਦੋਂ ਆਹ ਜ਼ਿੰਦਗੀ ਦੀ ਰਾਤ ਲੰਘ ਗਈ ਨਾ ਪਿਆਰਿਆ, ਉਮਰ ਲੰਘ ਗਈ, ਨੌਬਤ ਵੱਜੀ ਸੁਬ੍ਹਾ ਸਿਉ ਚੱਲਣ ਕਾ ਕਰ ਸਾਰ। ਮਹਾਰਾਜ ਕਹਿੰਦੇ ਉਦੋਂ ਸਭ ਕੁਝ ਛੱਡ ਕੇ ਤੈਨੂੰ ਜਾਣਾ ਪੈਣਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਕਿੰਨਾ ਸੋਹਣਾ ਸੁਹਾਵਾ ਬਾਗ ਹੈ ਗੁਰਮੁਖੋ। ਆਪਾਂ ਪਰਿਵਾਰਾਂ 'ਚ ਰਹਿੰਦੇ ਆ, ਧੀਆਂ ਪੁੱਤਰ ਨੇ, ਬੱਚੇ ਨੇ, ਮਾਂ-ਬਾਪ ਹੈ, ਕਿੱਡਾ ਸੋਹਣਾ ਘਰ-ਬਾਰ ਵਾਹਿਗੁਰੂ ਨੇ ਦਿੱਤਾ ਸਾਨੂੰ। ਕਦੇ ਵਿਚਾਰ ਕਰਕੇ ਦੇਖਿਓ, ਉਹ ਪਰਮਾਤਮਾ ਨੇ ਕਿੰਨਾ ਕੁਝ ਦਿੱਤਾ ਹੈ। ਤੇ ਬਾਣੀ ਕਹਿੰਦੀ ਸਭ ਕੁਝ ਛੱਡ ਕੇ ਜਾਣਾ, ਨਾਲ ਤੇਰੇ ਜਾਣਾ ਕੱਖ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਹੁਣ ਤਾਂ ਤੂੰ ਲੜਦਾ ਫਿਰਦਾ ਵੀ ਆਹ ਵੀ ਮੇਰਾ, ਆਹ ਵੀ ਮੇਰਾ। ਬਾਣੀ ਕਹਿੰਦੀ ਇੱਕ ਦਿਨ ਸਭ ਕੁਝ ਛੁੱਟ ਜਾਣਾ ਆਪਣਾ ਸਭ ਦਾ ਸਭ ਕੁਝ। ਇੱਥੋਂ ਤੱਕ ਆ ਜਿਹੜੇ ਸਰੀਰ ਨਾਲ ਆਪਾਂ ਮੋਹ ਪਾਈ ਬੈਠੇ ਆ, ਸਤਿਗੁਰੂ ਕਹਿੰਦੇ ਇੱਕ ਦਿਨ ਆ ਸਰੀਰ ਵੀ ਛੱਡ ਦੇਂਗਾ ਤੂੰ। ਦੁਨੀਆ ਸੁਹਾਵਾ ਬਾਗ, ਨੌਬਤ ਵੱਜੀ ਸੁਬ੍ਹਾ ਸਿਉ ਚੱਲਣ ਕਾ ਕਰ ਸਾਰ।